ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਅੱਜ ਤੁਹਾਡੇ ਵਾਸਤੇ ਬੁਟੀਕ ਦੇ ਬਣੇ ਹੋਏ ਪੀਸ ਲੈ ਕੇ ਆਏ ਹਾਂ। ਪਿਓਰ ਤੇ ਰਹਿਣਗੇ ਜੀ ਸਾਰੇ ਸੂਟ। ਪਹਿਲਾਂ ਮੈਂ ਦੋ ਤਿੰਨ ਵੀਡੀਓ ਪਾ ਚੁੱਕੀ ਹਾਂ ਜੀ। ਰਿਪੀਟ ਆਰਡਰ ਸਾਡੇ ਕੋਲ ਸਾਰੇ ਸੂਟਾਂ ਨਾਲ ਬਹੁਤ ਜ਼ਿਆਦਾ ਆ ਰਹੇ ਆ। ਤੁਸੀਂ ਮੇਰੇ ਸਟੱਫ ਨੂੰ ਤੇ ਮੇਰੇ ਵਰਕ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਹੋ, ਸਭ ਦਾ thank you so much. ਜਿਹੜੀ ਅੱਜ ਕਲੈਕਸ਼ਨ ਲੈ ਕੇ ਆਈ ਹਾਂ, ਬਿਲਕੁਲ ਡਿਫਰੈਂਟ ਜਿਹੀ ਆਈਟਮ ਹੈ ਇਹ ਸਾਰੀ। ਇਹਨਾਂ ਨਾਲ ਵੀ ਕਿਸੇ ਨਾਲ ਸਲਵਾਰ ਹੋਏਗੀ ਤੇ ਕਿਸੇ ਨਾਲ ਹਲੇ ਅਸੀਂ ਡਾਈ ਕਰਵਾਉਣੀ ਆ। ਤੁਸੀਂ ਵਰਕ ਦੇਖ ਲਿਓ ਜੀ, ਕਿਸੇ ਵੀ ਕਲਰ ਤੇ ਕਰਵਾਉਣਾ ਤਾਂ ਸੇਮ ਵਰਕ ਤੁਹਾਡੀ ਚੋਇਸ ਦੇ ਕਲਰ ਤੇ ਹੋ ਜਾਏਗਾ। ਦਿਖਾਉਂਦੇ ਹਾਂ ਫਰਸਟ ਸੂਟ ਅੱਜ ਦਾ ਆਪਾਂ। ਇਹ ਹੈਗਾ ਜੀ ਘੇਰਾ ਬਣਿਆ ਹੋਇਆ ਸ਼ਰਟ ਦਾ, ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੈ ਜੀ ਇਹ, ਠੀਕ ਹੈ। ਤੇ ਵਰਕ ਦੇਖੋ, ਬਹੁਤ ਜ਼ਿਆਦਾ ਯੂਨੀਕ ਵਰਕ ਹੈ। ਪੀਕੌਕ ਬਣੇ ਹੋਏ ਨੇ ਜੀ ਇਸ ਤੇ, ਘੇਰੇ ਤੇ ਬਹੁਤ ਸੋਹਣਾ ਵਰਕ ਹੈ। ਇਹਦੇ ਨਾਲ ਹਲੇ ਅਸੀਂ ਸਲਵਾਰ ਡਾਈ ਕਰਾਣੀ ਆ। ਇਹ ਪਾਊਡਰ ਪੀਚ ਕਲਰ ਆ, ਸ਼ਾਇਦ ਕੈਮਰੇ 'ਚ ਨਾ ਆਵੇ ਪ੍ਰੋਪਰ, ਮੈਂ ਤੁਹਾਨੂੰ ਇਦਾਂ ਤਹਿ ਜਿਹੀ ਕਰਕੇ ਦਿਖਾ ਦਿੰਦੀ ਆ, ਕਿਉਂਕਿ ਜੇ ਆਪਾਂ ਇਹਨੂੰ ਖੋਲਾਂਗੇ ਤਾਂ ਬਿਲਕੁਲ ਵਾਈਟ ਜਿਹੀ ਲੁੱਕ ਆ ਜਾਏਗੀ ਇਸ ਤੇ। ਇਹ ਪਾਊਡਰ ਪੀਚ ਕਲਰ ਆ, ਠੀਕ ਹੈ ਜੀ। ਤੇ ਇਹ ਹੈਗਾ ਹੈਵੀ ਲੁੱਕ ਦੇ ਵਿੱਚ ਇਸ ਦਾ ਦੁਪੱਟਾ, ਬਹੁਤ ਜ਼ਿਆਦਾ ਹੈਵੀ ਆ ਫੋਰ ਸਾਈਡ। ਇਹ ਸੂਟ ਨੇ ਜਿਹੜੇ ਤੁਸੀਂ ਕਿਸੇ ਵੀ ਸਾਈਡ ਤੋਂ 24 24, 25 25 ਹਜ਼ਾਰ, 30 30 ਹਜ਼ਾਰ ਤੱਕ ਇੱਦਾਂ ਦੇ ਸੂਟ ਅਗਰ ਤੁਸੀਂ ਬਣਵਾਓਗੇ ਤਾਂ ਤੁਹਾਨੂੰ ਮਿਲਣਗੇ ਜੀ। ਘੱਟ ਤੋਂ ਘੱਟ ਮੈਂ ਤੁਹਾਨੂੰ ਦੱਸ ਰਹੀ ਹਾਂ 30,000 ਤਾਂ ਮੈਂ ਨਾਰਮਲ ਦੱਸ ਰਹੀ ਹਾਂ, ਨਹੀਂ ਤਾਂ ਕਹਿ ਦਿੰਦੇ ਆ ਜੀ ਬੁਟੀਕ ਵਾਲੇ ਇੰਨੇ ਦਾ ਪੀਸ ਬਣੇਗਾ ਹੈਂਡ ਵਰਕ ਦਾ। ਖੁੱਲ੍ਹਾ ਡੁੱਲ੍ਹਾ ਦੁਪੱਟਾ ਪੂਰਾ ਤੇ ਫੋਰ ਸਾਈਡ ਵਰਕ ਦੀ ਫਿਨਿਸ਼ਿੰਗ ਦੇਖੋ ਤੇ ਬਰੋਡਨੈਸ ਦੇਖੋ, ਕਿੰਨਾ ਜ਼ਿਆਦਾ ਬਰੋਡ ਆ। ਸਿਰ ਤੇ ਜਿੱਦਾਂ ਮਰਜ਼ੀ ਲੈ ਸਕਦੇ ਹੋ। ਇਹਨੂੰ ਇੱਕ ਕੁੰਦਨ ਲੁੱਕ ਦਿੱਤੀ ਹੋਈ ਆ, ਕਟਦਾਣੇ ਤੇ ਦਬਕੇ ਦੇ ਨਾਲ ਇਹਦਾ ਬਹੁਤ ਸੋਹਣਾ ਪਰਲ ਬਣਿਆ ਹੋਇਆ। ਤੁਸੀਂ ਇੱਥੋਂ ਗੈਸ ਲਾ ਸਕਦੇ ਹੋ ਕਿ ਜਿਹੜਾ ਇਹਦੇ ਵਿੱਚ ਇਹ ਕਟਦਾਣਾ ਹੈ, ਉਹ ਕੁੰਦਨ ਦੀ ਤਰ੍ਹਾਂ ਸ਼ਾਈਨ ਕਰਦਾ ਹੈ। ਇੰਨੀ ਕੁ ਜ਼ਿਆਦਾ ਇਹਨੂੰ ਮਟੀਰੀਅਲ ਵਧੀਆ ਲੱਗਿਆ ਹੋਇਆ ਜੀ, ਜਿਹੜਾ ਵੀ ਮੈਂ ਮਟੀਰੀਅਲ ਲਗਵਾਉਂਦੀ ਹਾਂ, ਠੀਕ ਹੈ। ਤੇ ਪ੍ਰਾਈਸ ਰਹੂਗਾ ਇਸ ਸੂਟ ਦਾ ਪਿਓਰ ਕਰੇਪ ਦੀ ਸਲਵਾਰ ਦੇ ਨਾਲ 19,500। ਅਸੀਂ ਇਹਦੇ ਨਾਲ ਸਲਵਾਰ ਡਾਈ ਕਰਾਣੀ ਹੈ, ਤੁਹਾਨੂੰ ਮੈਂ ਪ੍ਰਾਈਸ ਵਿਦ ਸਲਵਾਰ ਦੱਸ ਰਹੀ ਹਾਂ, 19,500 ਇਸ ਸੂਟ ਦਾ ਪ੍ਰਾਈਸ ਰਹੇਗਾ। ਇਹ ਹਾਈਐਸਟ ਪ੍ਰਾਈਸ ਸੀਗਾ ਆਪਣੀ ਵੀਡੀਓ ਦਾ ਅੱਜ ਦਾ, ਤੇ ਬਾਕੀ ਸਾਰੇ ਇਸ ਤੋਂ ਘੱਟ ਰਹਿਣਗੇ। ਪਿਓਰ ਦੇ ਸੂਟ ਬਣੇ ਹੋਏ ਨੇ, ਤਾਂ ਕਰਕੇ ਤੁਸੀਂ ਪਹਿਲਾਂ ਇੱਦਾਂ ਹੀ ਦੇਖ ਲਿਆ ਕਰੋ, ਤਾਂ ਜੋ ਤੁਹਾਨੂੰ ਕਲਰ ਇਹਨਾਂ ਦਾ ਪਤਾ ਲੱਗ ਜੇ। ਜਦੋਂ ਆਪਾਂ ਖੋਲ੍ਹ ਲੈਂਦੇ ਹਾਂ ਸੂਟ ਤਾਂ ਫਿਰ ਥੋੜ੍ਹਾ ਜਿਹਾ ਲਾਈਟ ਹੋ ਜਾਂਦਾ, ਬਟ ਇਹਦੇ ਨਾਲ ਸਲਵਾਰ ਡਾਈ ਕੀਤੀ ਹੋਈ ਹੈ ਪਹਿਲਾਂ ਹੀ ਅਸੀਂ, ਕਰੇਪ ਦੀ ਸਲਵਾਰ ਹੈ ਇਹ, ਤੇ ਇਹ ਲਾਈਨਿੰਗ ਦੇ ਕੰਮ ਹੁਣ ਆਪਣੇ ਕਰ ਦੇਗੇ ਸਲਵਾਰ ਇਸ ਤੇ।
ਜਦੋਂ ਵੀ ਤੁਸੀਂ ਇਹ ਪਿਓਰ ਵਾਲੇ ਸੂਟਾਂ ਨੂੰ ਲਾਈਨਿੰਗ ਲਗਵਾਉਂਦੇ ਹੋ ਤਾਂ ਪਲੀਜ਼ ਰਿਕੁਐਸਟ ਹੈ ਜੀ, ਇੱਕ ਤਾਂ ਤੁਸੀਂ ਕਦੇ ਵੀ ਜਿਹੜੀ ਆਪਾਂ ਰੂਬੀਆ ਵਗੈਰਾ ਲਗਾਉਂਦੇ ਆ, ਪੱਗਾਂ ਵਾਲੀ ਲਾਈਨਿੰਗ, ਉਹ ਕਦੇ ਨਹੀਂ ਲਗਵਾਉਣੀ ਹੈਗੀ ਤੇ ਡਾਈ ਕਰਵਾ ਕੇ ਲਗਾਉਣੀ ਹੈ। ਡਾਈ ਹਮੇਸ਼ਾ ਤੁਸੀਂ ਸ਼ਰਟ ਨਹੀਂ ਦੇਣੀ ਹੈਗੀ, ਸਲਵਾਰ ਦੇਣੀ ਹੈ ਜੀ ਡਾਈ ਵਾਸਤੇ ਜਦੋਂ ਵੀ ਤੁਸੀਂ ਇਹਨਾਂ ਸੂਟਾਂ ਦੀ ਡਾਈ ਕਰਾਉਂਦੇ ਹੋ, ਕਿਉਂਕਿ ਪਿਓਰ ਦਾ ਸੂਟ ਹੁੰਦਾ ਤਾਂ ਫਿਰ ਸ਼ਰਟ ਤੇ ਸਲਵਾਰ ਦੇ ਵਿੱਚ ਕਲਰ ਦਾ ਫਰਕ ਪੈ ਜਾਂਦਾ ਹੈ। ਠੀਕ ਹੈ, ਇਹਦੇ ਨਾਲ ਤੁਹਾਨੂੰ 3 ਮੀਟਰ ਦੀ ਅਸੀਂ ਸਲਵਾਰ ਦਿੱਤੀ ਹੋਈ ਆ। ਤੁਸੀਂ ਲੂਜ਼ ਪਲਾਜ਼ੋ, ਕਲੀਆਂ ਵਾਲਾ ਪਲਾਜ਼ੋ, ਸਲਵਾਰ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਬਾਜੂ ਤੋਂ ਵੀ ਤੁਹਾਨੂੰ ਹੈਵੀ ਵਰਕ ਮਿਲ ਜਾਏਗਾ। ਦੁਪੱਟਾ ਦੇਖਣ ਵਾਲਾ ਜੀ ਇਸ ਸੂਟ ਦਾ, ਅਸੀਂ ਜਾਲ ਦੁਪੱਟਾ ਰੈਡੀ ਕੀਤਾ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੋਇਆ। ਨਾਲੇ ਤਾਂ ਵਰਕ ਇੱਦਾਂ ਲੱਗਦਾ ਕਿ ਬਹੁਤ ਲਾਈਟ ਵਰਕ ਹੈ, ਮਤਲਬ ਲੁੱਕ ਲਾਈਕ ਹੈਵੀ ਆ, ਪਰ ਜਦੋਂ ਆਪਾਂ ਕੈਰੀ ਕਰਦੇ ਹਾਂ ਤਾਂ ਬਿਲਕੁਲ ਲਾਈਟ ਵਰਕ ਹੈ ਜੀ। ਇਹ ਬਹੁਤ ਸੋਹਣਾ ਸੂਟ ਬਣਿਆ ਹੋਇਆ। ਠੀਕ ਹੈ ਜੀ, 14,500 ਦਾ ਤੁਹਾਨੂੰ ਅਸੀਂ ਇਹ ਵਾਲਾ ਸੂਟ ਦੇਵਾਂਗੇ ਜੀ, ਕਰੇਪ ਦੀ ਸਲਵਾਰ ਦੇ ਨਾਲ। ਇਹ ਵਾਲਾ ਸੂਟ ਹੈ ਜੀ ਬਹੁਤ ਪਿਆਰਾ। ਇਹ ਮੈਂ ਪਹਿਲਾਂ ਵੀ ਲੈ ਕੇ ਆਈ ਸੀਗੀ ਕਿਸੇ ਹੋਰ ਕਲਰ ਦੇ ਉੱਪਰ, ਉਹ ਹੁਣ ਸਾਡਾ ਬੁੱਕ ਹੋਇਆ ਵਾ। ਮੈਂ ਤੁਹਾਨੂੰ ਵੈਸੇ ਕਲਰ ਦਿਖਾ ਦਿੰਦੀ, ਮੇਰੇ ਕੋਲ ਹੀ ਪਿਆ। ਇਹ ਸਾਡੀ ਬੁਕਿੰਗ ਹੋਈ ਵੀ ਆ। ਅਸੀਂ ਸੇਮ ਹੀ ਸੂਟ ਹੁਣ ਹਲਕਾ ਜਿਹਾ ਡਿਜ਼ਾਈਨ 'ਚ ਫਰਕ ਪਾ ਕੇ ਸਿੱਪੀ ਵਰਕ ਦੇ ਨਾਲ ਹੀ ਰੈਡੀ ਕੀਤਾ। ਇਹ ਸੂਟ ਦਿਖਾਇਆ ਸੀਗਾ ਪਹਿਲਾਂ ਮੈਂ ਤੁਹਾਨੂੰ। ਠੀਕ ਹੈ ਜੀ, ਇਹ ਬਹੁਤ ਸੋਹਣਾ ਗ੍ਰੇਸ਼ ਜਿਹੀ ਟੋਨ ਦੇ ਉੱਪਰ ਹੈ ਕਲਰ। ਠੀਕ ਹੈ, ਐਦਾਂ ਪਿਆ, ਮੈਂ ਤੁਹਾਨੂੰ ਦਿਖਾਨੀ, ਫਿਰ ਖੁੱਲ ਜਾਏਗਾ, ਇਹ ਬਿਲਕੁਲ ਲਾਈਟ ਸ਼ੇਡ ਹੋ ਜਾਏਗਾ। ਇਹਨੂੰ ਆਪਾਂ ਨੇ ਸਾਰੇ ਨੂੰ ਹੀ, ਇਹ ਦੇਖੋ ਫਰੰਟ ਦੇ ਵਿੱਚ ਇਹ ਉੱਪਰ ਤੱਕ ਆਏਗਾ ਵਰਕ ਇਸ ਤੇ, ਤੇ ਇਹ ਬਣਿਆ ਹੋਇਆ ਇਹਦਾ ਬਹੁਤ ਯੂਨੀਕ ਘੇਰਾ। ਜਿਹੜਾ ਇਹਨਾਂ ਦਾ ਵਰਕ ਹੈ ਜੀ, ਤੁਸੀਂ ਇਹਨਾਂ ਨੂੰ 10-15 ਸਾਲ ਬਾਅਦ ਜਦੋਂ ਵੀ ਟੈਚੀ ਚੋਂ ਕੱਢੋਗੇ ਆਪਣੇ ਚੋਂ, ਤਾਂ ਤੁਹਾਨੂੰ ਐਦਾਂ ਹੀ ਸ਼ਾਈਨ ਇਸ ਮਟੀਰੀਅਲ ਦੀ ਬਰਕਰਾਰ ਮਿਲੇਗੀ। ਠੀਕ ਹੈ, ਦੁਪੱਟੇ ਦੀ ਲੁੱਕ ਦਿਖਾ ਦਿੰਦੇ ਆ। ਮੇਨ ਖਾਸੀਅਤ ਇਹੀ ਹੈ ਜੀ ਮਟੀਰੀਅਲ ਦੀ, ਬਹੁਤ ਸੋਹਣੀ ਸ਼ਾਈਨ ਆ। ਸੇਮ ਕਲਰ ਦੀ ਹੀ ਅਸੀਂ ਸਿੱਪੀ ਲਗਾਈ ਹੋਈ ਹੈ ਇਹਦੇ ਵਿੱਚ, ਸਿੱਪੀ ਵਰਕ ਤੇ ਸਾਰਾ ਹੀ ਸੂਟ ਆ ਤੇ ਪ੍ਰਾਈਸ ਹੈਗਾ 14,500। ਇਹਦੇ ਨਾਲ ਵੀ ਅਸੀਂ ਸਲਵਾਰ ਡਾਈ ਕਰਵਾਉਣੀ ਆ। ਇਹ ਮੈਂ ਤੁਹਾਨੂੰ ਸਾਰੀ ਸਲਵਾਰਾਂ ਦੇ ਨਾਲ ਇਹਨਾਂ ਦੇ ਪ੍ਰਾਈਸ ਦੱਸਦੀ ਆ। ਨੈਕਸਟ ਕਲਰ ਦੇਖੋ ਜੀ, ਬਹੁਤ ਸੋਹਣਾ ਰਾਣੀ ਸ਼ੇਡ 'ਚ ਬਣਿਆ ਹੋਇਆ। ਠੀਕ ਹੈ, ਇਹਦੇ ਨਾਲ ਸਲਵਾਰ ਡਾਈ ਆ ਤੇ ਪ੍ਰਾਈਸ ਇਹਦਾ ਵੀ 14,500 ਰਹੇਗਾ। ਪਿਓਰ ਵਿਸਕੋਸ ਔਰਗੈਂਜ਼ਾ ਦੀ ਹੈਗੀ ਆ ਜੀ ਸ਼ਰਟ, ਬਹੁਤ ਸੋਹਣੀ ਫਿਟਿੰਗ ਆਂਦੀ ਆ।
ਇਸ ਸਟੱਫ ਦੀ, ਤੇ ਲੁੱਕ ਵੀ ਬਹੁਤ ਸੋਹਣੀ ਪਾਰਟੀ ਵੇਅਰ ਲੁੱਕ ਹੈ ਜੀ ਪੂਰੀ ਸੂਟ ਦੀ। ਫਰੰਟ ਸਾਰਾ ਜਾਲ ਰਹੇਗਾ ਤੇ ਘੇਰਾ ਰਹੇਗਾ ਹੈਵੀ। ਇਹਦੇ ਵਿੱਚ ਰੇਸ਼ਮ ਦਾ ਕੰਮ ਹੋਇਆ ਹੋਇਆ। ਬਾਜੂ ਵੀ ਤੁਹਾਨੂੰ ਹੈਵੀ 'ਚ ਮਿਲਣਗੀਆਂ। ਅਗਰ ਤੁਸੀਂ ਇਹਨਾਂ ਸੂਟਾਂ ਦੇ ਸਲਵਾਰ ਦੇ ਪੌਂਚਿਆਂ ਤੇ ਕੰਮ ਕਰਵਾਉਣਾ ਤਾਂ ਉਹ ਹੋ ਜਾਏਗਾ ਜੀ ਸੇਮ, ਤੇ ਪ੍ਰਾਈਸ ਦਾ ਥੋੜਾ ਜਿਹਾ ਫਰਕ ਪੈ ਜਾਏਗਾ ਫਿਰ। ਦੁਪੱਟੇ ਦੀ ਲੁੱਕ ਦੇਖ ਲਓ ਜੀ, ਕਾਰਨਰ ਹੈਵੀ ਤੋਂ ਜਾ ਰਹੀ ਹੈ ਬੇਲ ਉੱਪਰ ਤੱਕ, ਕਾਫੀ ਜ਼ਿਆਦਾ ਹੈਵੀ ਕਾਰਨਰ ਆ। ਪਿਓਰ ਦਾ ਹੀ ਦੁਪੱਟਾ ਜੀ ਇਸ ਦਾ ਵੀ, 14,500 ਸੇਮ ਹੈਗਾ ਪ੍ਰਾਈਸ। ਠੀਕ ਹੈ ਜੀ। ਮੈਂ ਤੁਹਾਨੂੰ ਪਹਿਲਾਂ ਜਿਹੜੇ 14,000 ਵਾਲੇ ਆ ਇਹੀ ਸੂਟ ਦਿਖਾ ਦਿੰਦੀ ਆ, ਬਾਕੀ ਇਹਨਾਂ ਨੂੰ ਬਾਅਦ ਚੋਂ ਦਿਖਾਉਂਦੇ ਆ। ਇਹ ਸੂਟ ਅਸੀਂ ਡਬਲ ਡਾਈ 'ਚ ਬਣਾਇਆ ਜੇ, ਡਬਲ ਸ਼ੇਡ 'ਚ ਬਣਾਇਆ। ਬਹੁਤ ਸੋਹਣੀ ਲੁੱਕ ਆਈ ਹੈ ਸੂਟ ਦੀ ਬਣਨ ਤੋਂ ਬਾਅਦ। ਤੁਸੀਂ ਕਿਸੇ ਵੀ ਕਲਰਾਂ ਤੇ ਆਪਣੇ ਅਕੋਰਡਿੰਗ ਇਹਨਾਂ ਨੂੰ ਬਣਾ ਸਕਦੇ ਹੋ, ਸਿੰਗਲ ਕਲਰ ਤੇ ਵੀ ਬਣਵਾ ਸਕਦੇ ਹੋ। ਤੇ ਵਰਕ ਦੇਖੋ ਜੀ ਸੂਟ ਦੇ ਉੱਪਰ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਇਹਦੇ ਨਾਲ ਨੇਵੀ ਬਲੂ ਕਲਰ ਦੀ ਸਲਵਾਰ ਲਗਾਵਾਂਗੇ, ਤੁਹਾਡੀ ਚੁਆਇਸ ਆ, ਫਰੋਜ਼ੀ ਲਗਾਣੀ ਹੈ ਤਾਂ ਫਰੋਜ਼ੀ ਲਗਾ ਸਕਦੇ ਹੋ। ਠੀਕ ਹੈ। ਤੇ ਜਿਹੜਾ ਇਹ ਦਬਕਾ ਪਾਇਆ ਹੋਇਆ ਜੀ ਮੈਰੂਨ ਸ਼ੇਡ ਦੇ ਵਿੱਚ, ਬਹੁਤ ਪਿਆਰਾ ਲੱਗਦਾ ਏ। ਸਾਰੇ ਵਰਕ ਦੀ ਲੁੱਕ ਹੀ ਚੇਂਜ ਕਰਤੀ ਮੈਰੂਨ ਦਬਕੇ ਨੇ। ਠੀਕ ਹੈ। ਇੱਕ ਇੱਕ ਚੀਜ਼ ਤੁਸੀਂ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਸਭ ਤੋਂ ਜ਼ਿਆਦਾ ਮੇਨ ਵਰਕ ਦੀ ਫਿਨਿਸ਼ਿੰਗ ਹੁੰਦੀ ਹੈ। ਇੱਕ ਇੱਕ ਪਰਲ ਪਰੋਇਆ ਹੋਇਆ। ਤੇ ਦੁਪੱਟਾ ਵੀ ਤੁਹਾਨੂੰ ਇਦਾਂ ਹੀ ਮਿਲੇਗਾ। ਤੁਸੀਂ ਜਿਹੜੇ ਕਲਰ ਦੀ ਸਲਵਾਰ ਕਹੋਗੇ ਉਸ ਕਲਰ ਦੀ ਡਾਈ ਕਰਵਾ ਦਾਂਗੇ। ਵੈਸੇ ਇਹਦੇ ਨਾਲ ਤੁਸੀਂ ਬਲੂ ਕਲਰ ਦੀ ਲੈ ਲਓ ਸਲਵਾਰ ਤਾਂ ਜ਼ਿਆਦਾ ਸੋਹਣਾ ਲੱਗੇਗਾ। ਸਾਰੇ ਦੁਪੱਟਾ ਦਬਕੇ ਦੇ ਨਾਲ ਹੈ ਜੀ। ਤੇ 12,500 ਹੈਗਾ ਇਸ ਸੂਟ ਦਾ ਪ੍ਰਾਈਸ। ਨੈਕਸਟ ਬਿਲਕੁਲ ਨਵਾਂ ਕਲਰ ਆ ਤੇ ਬਹੁਤ ਸੋਹਣਾ ਕਲਰ ਹੈ। ਇੱਦਾਂ ਦੇ ਮੈਂ ਪਹਿਲਾਂ ਵੀ ਲੈ ਕੇ ਆਈ ਸੀਗੀ ਸੂਟ, ਕਾਫੀ ਜ਼ਿਆਦਾ ਪਸੰਦ ਕੀਤੇ ਨੇ ਸਾਰਿਆਂ ਨੇ ਤੇ ਸਭ ਦੇ ਆਰਡਰ ਵੀ ਬਹੁਤ ਆ ਰਹੇ ਆ। ਇਹਦੇ ਵਿੱਚ ਦਬਕੇ ਦੇ ਨਾਲ ਨਾਲ ਰੇਸ਼ਮ ਦਾ ਕੰਮ ਕੀਤਾ ਹੋਇਆ, ਸਾਰਾ ਹੀ ਫਰੰਟ ਹੈਵੀ ਦੇ ਵਿੱਚ ਆ। ਠੀਕ ਹੈ ਜੀ। ਤੇ ਦੁਪੱਟਾ ਇਹਦਾ ਵੀ ਤੁਹਾਨੂੰ ਹੈਵੀ ਲੁੱਕ 'ਚ ਮਿਲੇਗਾ, ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ, ਫੋਰ ਸਾਈਡ ਬੇਲ ਆ ਤੇ ਸਾਰੇ 'ਚ ਇੱਦਾਂ ਬੂਟੇ ਰਹਿਣਗੇ। ਤੇ ਪ੍ਰਾਈਸ ਹੈਗਾ ਜੀ 13,500।
ਨੈਕਸਟ ਦੇ ਰਹੇ ਹਾਂ, 15,500 ਹੈਗਾ ਜੀ ਇਸ ਸੂਟ ਦਾ ਪ੍ਰਾਈਸ ਤੇ ਕਲਰ ਵੀ ਬਹੁਤ ਪਿਆਰਾ ਹੈ। ਸਾਰਾ ਹੀ ਸੂਟ ਇਹ ਦਬਕੇ ਤੇ ਬਣਿਆ ਹੋਇਆ ਹੈ। ਇਹਨੂੰ ਸਿੰਗਲ ਮਟੀਰੀਅਲ ਆ ਦਬਕਾ, ਬਸ ਹਲਕਾ ਹਲਕਾ ਹਾਈਲਾਈਟ ਨੂੰ ਪਰਲ ਦਿੱਤਾ ਹੋਇਆ। ਸਾਰਾ ਹੀ ਸੂਟ ਦਬਕੇ ਤੇ ਬਣਿਆ ਹੋਇਆ, ਨੈਕ ਬਣਿਆ ਹੋਇਆ ਇਸ ਦਾ ਤੇ ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਇਹਦੀਆਂ ਜਿਹੜੀ ਬਾਜੂ ਨੇ ਉਹ ਵੀ ਹੈਵੀ ਚ ਬਣੀਆਂ ਹੋਈਆਂ। ਠੀਕ ਹੈ ਜੀ। ਦੇਖੋ ਜੀ ਦੁਪੱਟਾ ਫੋਰ ਸਾਈਡ ਹੈਵੀ ਵੇਲ ਦੇ ਨਾਲ। ਦੁਪੱਟਿਆਂ ਦੀ ਹਲੇ ਫਿਨਿਸ਼ਿੰਗ ਹੋਣੀ ਹੈ, ਇਹਨਾਂ ਨੂੰ ਟਿਸ਼ੂ ਲੱਗੇਗਾ ਤੇ ਸਲਵਾਰਾਂ ਡਾਈ ਹੋਣੀਆਂ ਜੀ। ਇਹਦਾ ਪ੍ਰਾਈਸ ਹੈਗਾ 15,500। ਪਿਓਰ ਵਿਸਕੋਸ ਤੇ ਹੀ ਇੱਕ ਸਟੱਫ ਹੋਰ ਆਇਆ। ਦੇਖੋ, ਇਦਾਂ ਸਿੰਗਲ ਲਾਈਨ ਆ ਰਹੀ ਆ, ਹਲਕੀ ਜਿਹੀ ਲਾਈਨ ਆ ਸਟੱਫ ਦੇ ਵਿੱਚ ਤੇ ਇਹਨੂੰ ਅਸੀਂ ਬਹੁਤ ਸੋਹਣੇ ਵਰਕ ਦੇ ਨਾਲ ਬਣਾਇਆ ਸੂਟ ਨੂੰ। ਬਿਲਕੁਲ ਨਵੀਂ ਜਿਹੀ ਲੁੱਕ ਦਿੱਤੀ ਆ ਤੇ ਬੈਠਵੀਂ ਬੈਠਵੀਂ ਜਿਹੀ ਲੁੱਕ ਦਿੱਤੀ ਆ, ਬੈਠਵਾਂ ਜਿਹਾ ਵਰਕ ਆ ਸੂਟ ਦਾ। ਹੈਂਡ ਦੀ ਆਰੀ ਦੇ ਨਾਲ ਬਣਿਆ ਹੋਇਆ ਸੂਟ ਆ। ਠੀਕ ਹੈ ਜੀ, 12,000 ਹੈਗਾ ਪ੍ਰਾਈਸ ਤੇ ਦੁਪੱਟਾ ਤੁਹਾਨੂੰ ਫੋਰ ਸਾਈਡ ਹੈਵੀ ਮਿਲ ਜੇਗਾ। ਇਹਦੀ ਵੀ ਹਲੇ ਸਲਵਾਰ ਡਾਈ ਹੋਣੀ ਆ। ਇੱਕ ਜਿੱਦਾਂ ਦੁਪੱਟੇ ਹੁੰਦੇ ਆ ਛੋਟੇ ਛੋਟੇ ਜਿਹੇ, ਬਸ ਇਦਾਂ ਦੀ ਇਹਨਾਂ ਦੀ ਮਤਲਬ ਇੰਨੇ ਕੁ ਸੂਟ ਹੁੰਦੇ ਆ ਇਹ ਪਿਓਰ ਤੇ ਜਿੰਨੇ ਵੀ ਬਣੇ ਹੋਏ ਹੁੰਦੇ ਆ। ਵਰਕ ਦੇਖੋ ਜੀ, ਨੈਕ ਵੀ ਦੇ ਕੇ ਬਹੁਤ ਪਿਆਰਾ ਬੈਠਵਾਂ ਵਰਕ ਕੀਤਾ ਹੋਇਆ। ਪਿਓਰ ਦਾ ਸੂਟ ਹੈ ਸਾਰਾ ਤੇ ਇਦਾਂ ਹੀ ਰਹੇਗਾ ਜੀ ਇਹਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ, ਵਿੱਚ ਬੂਟੀ ਹੈ ਕਲਰਫੁਲ ਜੀ ਪਾਈ ਵੀ, ਬਲੈਕ ਆ ਗਈ, ਗ੍ਰੀਨ ਆ ਗਈ ਇਦਾਂ। ਤੇ 10,000 ਹੈਗਾ ਇਸ ਸੂਟ ਦਾ ਪ੍ਰਾਈਸ। ਇਹ ਸ਼ਿਮਰ ਦੇ ਉੱਪਰ ਲੈ ਕੇ ਆਏ ਆ ਜੀ ਸੂਟ ਤੁਹਾਡੇ ਵਾਸਤੇ। 11,500 ਪ੍ਰਾਈਸ ਹੈ ਇਸ ਸੂਟ ਦਾ। ਠੀਕ ਹੈ, ਵੀ ਦਬਕੇ ਦੇ ਉੱਪਰ ਬਣਿਆ ਹੋਇਆ। ਤੁਹਾਨੂੰ ਕੋਈ ਵੀ ਵਰਕ ਪਸੰਦ ਆ, ਕਿਸੇ ਵੀ ਕਲਰ ਤੇ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਸੂਟ ਤੁਹਾਨੂੰ ਸਾਡੇ ਕੋਲੋਂ ਰੈਡੀ ਮਿਲ ਜਾਣਗੇ। ਅਸੀਂ ਸਲਵਾਰ ਡਾਈ ਕਰਾ ਕੇ ਜਦੋਂ ਵੀ ਤੁਸੀਂ ਸਾਨੂੰ ਆਰਡਰ ਦਿੰਦੇ ਹੋ ਤਾਂ 2-4 ਦਿਨਾਂ 'ਚ ਭੇਜ ਦਾਂਗੇ ਜੀ। ਇਹਦੇ ਤੁਹਾਨੂੰ ਸਲਵਾਰ ਦੇ ਪੌਂਚਿਆਂ ਤੇ ਵਰਕ ਮਿਲ ਜੇਗਾ। ਇਹ ਸਲਵਾਰ ਇਹਦੇ ਨਾਲ ਸਟ੍ਰੇਟ ਸਲਵਾਰ ਬਣੇਗੀ, ਠੀਕ ਹੈ। ਤੇ ਇਹਦੇ ਨਾਲ ਹਲਕਾ ਜਿਹਾ ਮਲਟੀ ਅਸੀਂ ਦੁਪੱਟਾ ਡਾਈ ਕਰਵਾਇਆ ਸ਼ਿਮਰ ਦਾ ਹੀ ਤੇ ਫੋਰ ਸਾਈਡ ਇਦਾਂ ਹੈਵੀ ਵਰਕ ਦਿੱਤਾ ਜੀ। ਇਦਾਂ ਮਲਟੀ ਜਿਹੇ ਕਲਰ 'ਚ ਦੁਪੱਟਾ ਡਾਈ ਕਰਵਾ ਕੇ ਫੋਰ ਸਾਈਡ ਹੈਵੀ ਵਰਕ ਦਿੱਤਾ। ਸ਼ਿਮਰ ਦਾ ਹੀ ਦੁਪੱਟਾ ਰਹੇਗਾ ਇਸ ਦਾ, ਠੀਕ ਹੈ।
ਪ੍ਰਾਈਸ ਹੈਗਾ 11,500। ਨੈਕਸਟ ਦੇ ਰਹੇ ਹਾਂ ਜੀ 8500 ਦਾ ਸੂਟ ਆ, ਸਲਵਾਰ ਡਾਈ ਕਰਵਾਉਣੀ ਹੈ ਹਲੇ ਤੇ ਟੋਟਲੀ ਹੈਂਡ ਵਰਕ ਦੇ ਨਾਲ ਬਣਿਆ ਹੋਇਆ, ਬਿਲਕੁਲ ਨਵਾਂ ਸਟੱਫ ਹੈ ਜੀ। ਟਿਸ਼ੂ ਦੇ ਉੱਪਰ ਲਾਈਨਿੰਗ ਆਈ ਵੀ ਹੈ, ਇਹਦੇ ਨਾਲ ਦੀ ਮੈਂ ਪਹਿਲਾਂ ਵੀ ਬਣਾ ਚੁੱਕੀ ਹਾਂ ਸੂਟ। ਇਹ ਦੇਖੋ, ਸਾਰਾ ਹੀ ਫਰੰਟ ਹੈਵੀ, ਇਕੁਅਲ ਵਰਕ ਹੈ ਇਹ ਸਾਰਾ ਇੱਕੋ ਹੀ ਸਾਰ ਦਾ। ਕੁਛ ਅਲੱਗ ਜਿਹਾ ਤੇ ਸਰਦਾਰੀ ਜਿਹਾ ਸੂਟ, ਸੇਮ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ। 8500 ਹੈਗਾ ਜੀ ਪ੍ਰਾਈਸ ਵਿਦ ਸਲਵਾਰ। ਇਹ ਹੈਗਾ ਜੀ ਬਹੁਤ ਜ਼ਿਆਦਾ ਯੂਨੀਕ ਵਰਕ, ਹੈਂਡ ਵਰਕ ਤੇ ਇਹ ਸਾਰੇ ਬਣਿਆ ਹੋਇਆ ਥ੍ਰੈਡ ਵਰਕ ਦੇ ਨਾਲ, ਠੀਕ ਆ। ਔਰਗੈਂਜ਼ਾ ਦੀ ਸ਼ਰਟ ਆ, ਬਾਜੂ ਵੀ ਤੁਹਾਨੂੰ ਹੈਵੀ ਚ ਮਿਲ ਜਾਣਗੇ ਇਸ ਦੀਆਂ। ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੈਂਟਰ ਪੈਨਲ ਦੇ ਨਾਲ। 8500 ਹੈਗਾ ਜੀ ਇਸ ਸੂਟ ਦਾ ਪ੍ਰਾਈਸ। ਇਹਦੇ ਦੁਪੱਟੇ ਵਿੱਚ ਸਾਰੇ ਚ ਲਾਈਨਾਂ ਆਉਣਗੀਆਂ ਤੇ ਵਿੱਚ ਬੂਟੀ ਆ ਜਾਏਗੀ। ਇਹ ਅਸੀਂ ਬਣਾਉਂਦੇ ਹਾਂ ਜੀ ਕਰਸ਼ ਮੋਸ ਤੇ ਟੈਬੀ ਦੇ ਉੱਪਰ। ਪਹਿਲਾਂ ਵੀ ਕਾਫੀ ਸਾਰੇ ਸੂਟ ਬਣੇ ਨੇ ਕਰਸ਼ ਟੈਬੀ ਦੇ। ਸਾਰੇ ਸੂਟ ਹੈਂਡ ਵਰਕ ਦੇ ਨਾਲ ਬਹੁਤ ਸੋਹਣਾ ਬਣਿਆ ਹੋਇਆ। ਕਾਫੀ ਅੱਛਾ ਤੇ ਸੌਫਟ ਸਟੱਫ ਹੈ ਇਹ ਵੀ ਅੱਜ ਕੱਲ੍ਹ ਚੱਲ ਰਿਹਾ ਜਿਹੜਾ। 7000 ਇਸ ਸੂਟ ਦਾ ਪ੍ਰਾਈਸ ਆ ਤੇ ਇਹਦਾ ਦੁਪੱਟਾ ਵੀ ਇਦਾਂ ਤੁਹਾਨੂੰ ਹੈਵੀ ਮਿਲ ਜਾਏਗਾ। ਇੱਕ ਅਸੀਂ ਪਿਓਰ ਜਾਰਜੱਟ ਤੇ ਬਣਾਇਆ ਹੋਇਆ ਜੀ, ਇਹਨੂੰ ਤੁਸੀਂ ਕਿਸੇ ਵੀ ਕਲਰ ਤੇ ਬਣਾ ਸਕਦੇ ਹੋ। ਅਸੀਂ ਡਾਈ ਕਰਾ ਕੇ ਬਣਾਇਆ ਹੋਇਆ ਸੂਟ ਆ ਹੈਂਡ ਵਰਕ ਦੇ ਉੱਪਰ। ਇਹ ਬਲੂ ਜੀ ਟੋਨ ਚ ਆ ਜਾਂਦਾ ਸੂਟ। ਇਹ ਬਣਿਆ ਹੋਇਆ ਜੀ ਇਹਦਾ ਫਰੰਟ, ਬਹੁਤ ਸੋਹਣਾ ਪੀਸ ਬਣਿਆ ਹੋਇਆ। 7000 ਪ੍ਰਾਈਸ ਹੈ ਇਹ ਸੂਟ ਦਾ, ਜਾਰਜੱਟ ਦਾ ਸਟੱਫ ਹੈ ਜੀ। ਇਹ ਤੁਹਾਨੂੰ 5 ਮੀਟਰ ਸੂਟ ਮਿਲੇਗਾ ਜਾਰਜੱਟ ਦਾ, ਆਲ ਓਵਰ ਜਾਰਜੱਟ ਦੇ ਸੂਟ ਰਹੇਗਾ ਤੇ ਜਾਰਜੱਟ ਦਾ ਹੀ ਰਹੇਗਾ ਇਸ ਦਾ ਦੁਪੱਟਾ ਤੇ 7000 ਹੈਗਾ ਜੀ ਇਸ ਸੂਟ ਦਾ ਪ੍ਰਾਈਸ। 12,000 ਹੈਗਾ ਜੀ ਇਹ ਸੂਟ ਦਾ ਪ੍ਰਾਈਸ। ਇਹ ਪਿਓਰ ਦਾ ਸੂਟ ਆ, ਸਾਰਾ ਹੀ ਸੂਟ ਦਬਕੇ ਤੇ ਬਣਿਆ ਹੋਇਆ, ਬਹੁਤ ਯੂਨੀਕ ਵਰਕ ਹੈ, ਬਹੁਤ ਯੂਨੀਕ।
ਸਾਰਾ ਹੀ ਸੂਟ ਟੋਟਲੀ ਦਬਕੇ ਤੇ ਬਣਿਆ ਹੋਇਆ ਹੈ। ਫੋਰ ਸਾਈਡ ਦੁਪੱਟਾ ਇਸ ਦਾ ਹੈਵੀ ਵੇਲ ਦੇ ਨਾਲ ਰਹੇਗਾ ਜੀ ਤੇ ਵਿੱਚ ਦੁਪੱਟੇ ਸਾਰੇ 'ਚ ਬੂਟੀ ਰਹੇਗੀ। ਠੀਕ ਹੈ ਜੀ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਕਲਰ ਤੇ ਡਿਜ਼ਾਈਨ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ। ਕਹਿ ਦਿੰਦੇ ਹਾਂ ਸ਼ਰਾਧ ਹੈ, ਸ਼ਰਾਧਾਂ ਦੇ ਵਿੱਚ ਵੀ ਤੁਹਾਡਾ ਭਰਪੂਰ ਪਿਆਰ ਆ ਮੇਰੇ ਨਾਲ। Thank you so much, thank you.